Bhakra Dam ਤੇ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਦੇ ਨੇੜੇ ਤੇੜੇ ਪਹੁੰਚਣ ਦੇ ਨਾਲ ਅਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਇਸ ਬਾਰੇ ਵਿਸ਼ੇਸ਼ ਤੌਰ ਤੇ ਜਾਣਕਾਰੀ ਦੇਣ ਦੇ ਨਾਲ Punjab ਦੇ ਦਰਿਆਵਾਂ ਦੇ ਨਾਲ ਲੱਗਦੇ ਮੈਦਾਨੀ ਇਲਾਕਿਆਂ ਦੇ ਲੋਕਾਂ ਨੂੰ ਆਪਣੇ ਜਾਨ ਮਾਲ ਦੀ ਚਿੰਤਾ ਹੋਣ ਲੱਗੀ ਹੈ। ਇਸ ਵੇਲੇ Bhakra Dam 'ਚ ਪਾਣੀ ਦਾ ਪੱਧਰ ਸੋਲਾਂ ਸੌ ਇਕੱਤੀ ਫੁੱਟ ਨੂੰ ਪਾਰ ਕਰ ਗਿਆ ਅਤੇ ਇਹ ਖਤਰੇ ਦੇ ਨਿਸ਼ਾਨ ਤੋਂ ਸਿਰਫ ਉਣੰਜਾ ਫੁੱਟ ਘੱਟ ਰਹਿ ਗਿਆ। ਜੇਕਰ ਪਹਾੜੀ ਇਲਾਕਿਆਂ 'ਚ ਲਗਾਤਾਰ ਮੀਂਹ ਪੈਂਦੇ ਰਹੇ ਅਤੇ ਬਰਫ਼ ਤੇਜ਼ੀ ਦੇ ਨਾਲ ਪਿਘਲਦੀ ਰਹੀ ਤਾਂ ਡੈਮ ਦਾ ਪੱਧਰ ਸੋਲਾਂ ਸੌ ਅੱਸੀ ਫੁੱਟ ਦੀ ਸਮਰੱਥਾ ਨੂੰ ਪਾਰ ਕਰ ਸਕਦਾ ਹੈ ਅਤੇ ਇਸ ਨਾਲ Bhakra Dam ਨੂੰ ਫਲੱਡ ਗੇਟ ਖੋਲ੍ਹਣੇ ਪੈ ਸਕਦੇ ਨੇ। ਅਜਿਹੀ ਮੁਸੀਬਤ 'ਚ ਸਤਲੁਜ ਦਰਿਆ ਦੇ ਕੰਢੇ ਵਸੇ ਪਿੰਡਾਂ 'ਚ ਹੜ੍ਹ ਆ ਸਕਦਾ ਹੈ। ਉਧਰ ਗੋਬਿੰਦ ਸਾਗਰ ਦੀ ਝੀਲ 'ਚ ਪਾਣੀ ਦੇ ਪਾਣੀ ਦੇ ਭੰਡਾਰ ਦੀ ਸਮਰੱਥਾ ਛਪੰਜਾ ਹਜ਼ਾਰ ਨੌ ਸੌ ਬਾਨਵੇਂ ਲੱਖ ਕਿਊਸਿਕ ਤੋਂ ਵੀ ਜ਼ਿਆਦਾ ਹੋ ਗਈ ਹੈ, ਜਦਕਿ ਡੈਮ ਵੱਲੋਂ ਪੈਂਤੀ ਹਜ਼ਾਰ ਇੱਕ ਸੌ ਛਿਆਹਠ ਕਿਊਸਿਕ ਪਾਣੀ ਰੋਜ਼ਾਨਾ ਛੱਡਿਆ ਜਾ ਰਿਹਾ ਹੈ। ਸਤਲੁਜ ਦੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਰਹਿੰਦੇ ਲੋਕਾਂ ਨੂੰ ਚੌਕਸ ਕਰ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ ਅਤੇ ਉੱਥੋਂ ਦੇ ਜਿਹੜੇ ਲੋਕ ਨੇ ਦਰਿਆਵਾਂ ਦੇ ਕੰਢੇ ਪਿੰਡਾਂ ਦੇ ਵਿੱਚ ਵਸੇ ਹੋਏ ਨੇ, ਉਹਨਾਂ ਨੇ ਆਪਣੇ ਮਾਲ ਡੰਗਰ ਨੂੰ ਸਾਂਭਣਾ ਸ਼ੁਰੂ ਕਰ ਦਿੱਤਾ ਹੈ। ਜੇਕਰ ਪਾਣੀ ਦਾ ਪੱਧਰ ਐਸੇ ਤਰ੍ਹਾਂ ਵਧਦਾ ਰਿਹਾ ਤਾਂ ਕਿਸੇ ਵੀ ਵੇਲੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਜਿਹੜੇ ਫਲੱਡ ਗੇਟ ਨੇ ਗੋਬਿੰਦ ਸਾਗਰ ਝੀਲ ਦੇ ਉਹ ਖੋਲ੍ਹਣੇ ਪੈ ਸਕਦੇ ਨੇ, ਜਿਸ ਦੇ ਨਾਲ ਮੈਦਾਨੀ ਇਲਾਕਿਆਂ ਦੇ ਵਿੱਚ, ਖਾਸ ਕਰਕੇ Punjab ਦੇ ਮੈਦਾਨੀ ਇਲਾਕੇ ਜਿੱਥੋਂ ਦੀ ਸਤਲੁਜ ਲੰਘਦਾ ਹੈ, ਬਿਆਸ ਲੰਘਦਾ, ਉੱਥੇ ਦੇ ਲੋਕਾਂ ਨੂੰ ਮੁਸੀਬਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਗਲ ਡੈਮ ਤੋਂ ਇਸ ਵੇਲੇ ਨੰਗਲ ਡੈਮ ਤੇ ਨੇ ਸਾਡੇ ਪੱਤਰਕਾਰ ਬਿਮਲ ਕੁਮਾਰ। ਬਿਮਲ ਕੁਮਾਰ ਇਸ ਵੇਲੇ ਉੱਥੇ ਮੌਜੂਦ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ ਅਸੀਂ, ਫੋਨ ਲਾਈਨ ਤੇ ਸਾਡੇ ਨਾਲ ਜੁੜੇ ਹੋਏ ਨੇ। ਬਿਮਲ, ਇਸ ਵੇਲੇ ਪਾਣੀ ਦਾ ਪੱਧਰ ਕਿੰਨਾ ਦਰਜ ਕੀਤਾ ਜਾ ਰਿਹਾ ਹੈ Bhakra Dam ਤੇ?
ਜੀ ਸੁਰਿੰਦਰ, ਜਿਹੜਾ Bhakra Dam ਹੈਗਾ Punjab, ਹਰਿਆਣਾ, ਹਿਮਾਚਲ ਤੇ ਰਾਜਸਥਾਨ ਨੂੰ ਜਿੱਥੇ ਬਿਜਲੀ ਦੀ ਪਾਣੀ ਦੀ ਸਪਲਾਈ ਵੀ ਕਰਦਾ ਤੇ ਬਿਜਲੀ ਔਰ ਪਾਣੀ ਦੀ ਸਪਲਾਈ ਕਰਦਾ, ਤੇ ਦੂਸਰੀ ਤਰਫ ਜਿਹੜਾ ਹੈਗਾ ਕਿ ਸਤਲੁਜ ਦੇ ਕਿਨਾਰੇ ਜਿਹੜੇ ਪਿੰਡ ਵਸੇ ਹੋਏ ਆ ਉਹਨਾਂ ਲਈ ਮੁਸੀਬਤ ਵੀ ਖੜੀ ਕਰ ਦਿੰਦਾ। ਔਰ ਜੇ
ਬਿਮਲ ਬਿਮਲ ਕੱਲ ਸ਼ਾਮ ਤੱਕ ਜਿਹੜਾ ਪਾਣੀ ਦਾ ਪੱਧਰ ਸੀ ਉੱਥੇ ਸੋਲਾਂ ਸੌ ਇਕੱਤੀ ਫੁੱਟ ਦਰਜ ਕੀਤਾ ਗਿਆ ਸੀ, ਇਸ ਵੇਲੇ ਉੱਥੇ ਪਾਣੀ ਦਾ ਪੱਧਰ ਕਿੰਨਾ ਚੱਲ ਰਿਹਾ ਹੈ?
ਜੇ Bhakra Dam ਦੀ ਗੱਲ ਕਰੀਏ ਤਾਂ Bhakra Dam ਵਿੱਚ ਇਸ ਸਮੇਂ ਜਿਹੜਾ ਪਾਣੀ ਦਾ ਪੱਧਰ ਹੈ ਸੋਲਾਂ ਸੌ ਤੇਤੀ ਫੁੱਟ ਤੱਕ ਜਿਹੜਾ ਪਹੁੰਚ ਗਿਆ। ਔਰ ਜੇ ਇਦਾਂ ਬਾਰਿਸ਼ ਦਾ ਮੌਸਮ ਲਗਾਤਾਰ ਬਣਿਆ ਰਿਹਾ ਤੇ ਜਿਹੜੇ ਸਤਲੁਜ ਦੇ ਕਿਨਾਰੇ ਵਸੇ ਦਰਜਨਾਂ ਜਿਹੜੇ ਪਿੰਡ ਹੈਗੇ ਉੱਥੇ ਹੜ੍ਹ ਆਉਣ ਦੀ ਪੂਰੀ ਪੂਰੀ ਸੰਭਾਵਨਾ ਹੈ। ਅਗਰ ਗੱਲ ਕਰੀ ਜਾਵੇ ਪ੍ਰਸ਼ਾਸਨ ਦੇ ਇੰਤਜ਼ਾਮਾਂ ਦੀ ਤਾਂ ਪ੍ਰਸ਼ਾਸਨ ਨੇ ਆਪਣੇ ਤੌਰ ਤੇ ਤਾਂ ਪੂਰਨ ਇੰਤਜ਼ਾਮ ਕੀਤੇ ਨੇ, ਪਰ ਇੱਥੇ ਉਹਨਾਂ ਨੇ ਕੱਲ ਮੇਰੀ ਤਹਿਸੀਲਦਾਰ ਸਾਹਿਬ ਨਾਲ ਵੀ ਗੱਲ ਹੋਈ ਅਨੰਦਪੁਰ ਸਾਹਿਬ ਦੇ, ਉਹਨਾਂ ਨੇ ਇਹ ਕਿਹਾ ਕਿ ਅਸੀਂ ਪੰਜ ਕਿਸ਼ਤੀਆਂ ਜਿਹੜੀਆਂ ਹੈਗੀਆਂ ਇਸ ਇਲਾਕੇ ਦੇ ਲੋਕਾਂ ਨੂੰ ਦਿੱਤੀਆਂ ਗਈਆਂ ਰਾਹਤ ਦੇ ਲਈ। ਔਰ ਪਰ ਜੇ ਕਿਸ਼ਤੀਆਂ ਤੇ ਨਜ਼ਰ ਮਾਰੀ ਜਾਵੇ ਤਾਂ ਕਿਸ਼ਤੀਆਂ ਬਹਿਣ ਦੇ ਲਈ ਘੱਟ ਔਰ ਲੋਕਾਂ ਨੂੰ ਬਚਾਉਣ ਦੇ ਲਈ ਤਾਂ ਮੁਸ਼ਕਲ ਨਹੀਂ ਹੈ ਕਿ ਲੋਕਾਂ ਨੂੰ ਮਾਰਨ ਦੇ ਲਈ ਰੱਖੀਆਂ ਗਈਆਂ ਹੁਣ, ਇਸ ਤਰ੍ਹਾਂ ਲੱਗ ਰਿਹਾ। ਜੀ ਸੁਰਿੰਦਰ।
ਤੁਸੀਂ ਦੱਸਿਆ ਕਿ ਕਿਸ਼ਤੀਆਂ ਦੀ ਬਹੁਤ ਮਾੜੀ ਹਾਲਤ ਹੈ ਤੇ ਪ੍ਰਸ਼ਾਸਨ ਵੱਲੋਂ ਤੁਸੀਂ ਤਹਿਸੀਲਦਾਰ ਨਾਲ ਗੱਲ ਕੀਤੀ, ਕੀ ਤੁਹਾਡੀ ਜ਼ਿਲ੍ਹੇ ਦੇ ਜਿਹੜੇ ਮੁਖੀ ਹੁੰਦੇ ਨੇ, ਡਿਸਟ੍ਰਿਕਟ ਹੈੱਡਕੁਆਟਰ ਦੇ ਮੁਖੀ ਹੁੰਦੇ ਨੇ, ਡਿਪਟੀ ਕਮਿਸ਼ਨਰ, ਡੀਸੀ, ਅਨੰਦਪੁਰ ਸਾਹਿਬ ਜਾਂ ਡੀਸੀ ਰੂਪਨਗਰ ਨਾਲ ਤੁਹਾਡੀ ਗੱਲਬਾਤ ਹੋਈ ਕਿ ਉਹਨਾਂ ਨੇ ਪ੍ਰਸ਼ਾਸਨ ਨੂੰ ਕਿਵੇਂ ਚੌਕਸ ਕੀਤਾ, ਕਿਵੇਂ ਜੇ ਜੇਕਰ ਹੜ੍ਹ ਦੀ ਕੋਈ ਮੁਸੀਬਤ ਆਉਂਦੀ ਹੈ, ਹੜ੍ਹ ਦੀ ਸਮੱਸਿਆ ਪੈਦਾ ਹੁੰਦੀ ਹੈ, ਤਾਂ ਕਿਸ ਢੰਗ ਦੇ ਨਾਲ ਉਹਨਾਂ ਵੱਲੋਂ ਨਜਿੱਠਿਆ ਜਾਏਗਾ ਇਸ ਦੇ ਨਾਲ?
ਜੀ, ਡੀਸੀ ਸਾਹਿਬ ਦੀ ਅਗਰ ਗੱਲ ਕਰੀਏ ਜੀ, ਆਨੰਦ ਰੋਪੜ ਡੀਸੀ ਦੀ, ਤਾਂ ਉਹਨਾਂ ਨੇ ਆਪਣੇ ਮਹਿਕਮੇ ਨੂੰ, ਡਰੇਨੇਜ ਵਿਭਾਗ ਨੂੰ ਸਾਰੇ ਹੁਕਮ ਜਾਰੀ ਕੀਤੇ ਨੇ ਕਿ ਉਹ ਚੌਵੀ ਘੰਟੇ ਚੌਕਸ ਰਹਿਣ ਔਰ ਕਿਸੇ ਵੀ ਸਥਿਤੀ ਦੇ ਨਾਲ ਨਜਿੱਠਣ ਲਈ ਤਿਆਰ ਰਹਿਣ। ਅਗਰ ਇੱਥੇ ਦੇ ਜਿਹੜਾ ਮੇਨ ਜਿਹੜਾ ਪੁਲ ਹੈ ਉਹਦੀ ਗੱਲ ਕਰੀ ਜਾਵੇ, ਕਿਉਂਕਿ ਪਿੰਡ ਜਿਹੜਾ ਲੋਧੀਪੁਰ ਪਿੰਡ ਹੈ ਜਿਹੜਾ ਹੈਗਾ, ਇੱਥੇ ਬੰਨ ਬਣਾਇਆ ਗਿਆ ਸੀ ਕੁਝ ਸਾਲ ਪਹਿਲਾਂ ਔਰ ਇਹ ਬੰਨ ਜਿਹੜਾ ਸਤਲੁਜ ਦੀ ਮਾਰ ਨਹੀਂ ਸਹਿ ਸਕਿਆ, ਘਟੀਆ ਸਮੱਗਰੀ ਦੇ ਨਾਲ ਤਿਆਰ ਕੀਤਾ ਗਿਆ ਸੀ ਔਰ ਇਹ ਬੰਨ ਜਿਹੜਾ ਹੈ ਹੜ੍ਹ ਗਿਆ ਸੀਗਾ। ਔਰ ਜਿਹੜੇ Punjab ਦੇ ਡਿਪਟੀ ਸੀਐਮ ਹੈਗੇ ਸੁਖਬੀਰ ਸਿੰਘ ਬਾਦਲ, ਇਹਨਾਂ ਨੇ ਭਰੋਸਾ ਦਵਾਇਆ ਸੀ ਕਿ ਜਲਦੀ ਤੋਂ ਜਲਦੀ ਜਿਹੜਾ ਬੰਨ ਹੈ ਬਣਾਇਆ ਜਾਏਗਾ, ਮਗਰ ਇਹ ਦੋ ਸਾਲ ਤਕਰੀਬਨ ਬੀਤ ਜਾਣ ਦੇ ਬਾਵਜੂਦ ਵੀ ਇਹ ਬੰਨ ਨਹੀਂ ਬਣ ਸਕਿਆ। ਔਰ ਕੱਲ੍ਹ ਵੀ ਉਹਨਾਂ ਦਾ ਬਿਆਨ ਆਇਆ ਸੀ ਤਹਿਸੀਲਦਾਰ ਸਾਹਿਬ ਦਾ ਕਿ ਉਹਨਾਂ ਨੇ ਸ਼ਾਮ ਚਾਰ ਵਜੇ ਜਿਹੜੀ ਮੀਟਿੰਗ ਹੈ ਸੀਐਮ ਸਾਹਿਬ ਨੇ ਰੱਖੀ ਹੋਈ ਹੈ ਸਪੈਸ਼ਲ ਇਸ ਬੰਨ ਦੇ ਲਈ। ਪਰ ਮੈਨੂੰ ਨਹੀਂ ਲੱਗਦਾ ਕਿ ਇਹ ਹਰ ਸਾਲ ਇਸੇ ਤਰ੍ਹਾਂ ਲਾਰੇ ਸਰਕਾਰ ਜਿਹੜੀ ਲਗਾਉਂਦੀ ਰਹੇਗੀ ਔਰ ਵੋਟਾਂ ਦੀ ਰਾਜਨੀਤੀ ਕਰਦੀ ਰਹੇਗੀ ਔਰ ਇਹ ਬੰਨ ਕਦੀ ਵੀ ਨਹੀਂ ਬਣ ਸਕੇਗਾ। ਜੀ ਸੁਰਿੰਦਰ।
ਬਿਮਲ, ਆਪਾਂ ਦੇਖਿਆ ਕਿ ਜੇਕਰ ਖਤਰਾ ਵੱਧਦਾ, ਪਾਣੀ ਦਾ ਖਤਰਾ ਵੱਧ ਜਾਂਦਾ ਹੈ, ਤਾਂ ਜਿਹੜੇ ਲੋਕ ਨੇ ਦਰਿਆਵਾਂ ਦੇ ਕੰਢੇ ਵਸੇ ਹੋਏ ਨੇ ਪਿੰਡਾਂ ਦੇ ਵਿੱਚ, ਉਹਨਾਂ ਦਾ ਮਾਲ ਡੰਗਰ ਬਹੁਤ ਹੈ, ਉੱਥੇ ਫਸਲਾਂ ਖਰਾਬ ਹੋਈਆਂ ਨੇ। ਅਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹਾਂ ਕਿ ਉਹ ਉਹਨਾਂ ਦੇ ਬਚਾਅ ਦੇ ਲਈ ਪ੍ਰਸ਼ਾਸਨ ਨੇ ਸਿਰਫ ਕਿਸ਼ਤੀਆਂ ਦਾ ਇੰਤਜ਼ਾਮ ਕੀਤਾ, ਚਾਰ ਚਾਰ ਜਾਂ ਪੰਜ ਕਿਸ਼ਤੀਆਂ ਦਾ ਇੰਤਜ਼ਾਮ ਕੀਤਾ। ਹੋਰ ਕਿਤੇ ਉਹਨਾਂ ਨੂੰ ਬਾਹਰ ਪਾਣੀ ਤੋਂ ਬਾਹਰ ਕੱਢਣ ਲਈ, ਜੇਕਰ ਖੁਦਾ ਨਾ ਖਾਸ ਉੱਥੇ ਪਾਣੀ ਆਉਂਦਾ ਤਾਂ ਉਹਨਾਂ ਨੂੰ ਬਾਹਰ ਕੱਢਣ ਦੇ ਲਈ ਕੀ ਇੰਤਜ਼ਾਮ ਕੀਤੇ ਗਏ ਨੇ?
ਜੀ ਸੁਰਿੰਦਰ, ਹੁਣ ਵੀ ਮੈਂ ਜਿਹੜਾ ਪਿੰਡ ਲੋਧੀਪੁਰ ਸਤਲੁਜ ਦੇ ਕਿਨਾਰੇ ਬਿਲਕੁਲ ਖੜਾ, ਲੋਕਾਂ ਦੇ ਖੇਤਾਂ ਦੇ ਵਿੱਚ ਪਾਣੀ ਇਸ ਤਰ੍ਹਾਂ ਘੁੰਮ ਰਿਹਾ ਜਿਸ ਤਰ੍ਹਾਂ ਇੱਥੇ ਚੌਵੀ ਘੰਟੇ ਪਾਣੀ ਹੀ ਪਾਣੀ ਰਹਿੰਦਾ ਹੋਵੇ। ਔਰ ਲੋਕਾਂ ਨੇ, ਜਿੱਥੇ ਲੋਕਾਂ ਦੀ ਗੱਲ ਕਰੀ ਜਾਵੇ, ਮੇਰੀ ਕੁਝ ਲੋਕਾਂ ਨਾਲ ਵੀ ਗੱਲ ਹੋਈ ਆ, ਲੋਕਾਂ ਦਾ ਇਹ ਕਹਿਣਾ ਕਿ ਸਾਨੂੰ ਰਾਤ ਨੂੰ ਸੋਣਾ ਵੀ ਨਹੀਂ ਪੈਂਦਾ ਔਰ ਦਿਨੇ ਸੋ ਕੇ ਉਹ ਆਪਣੀ ਨੀਂਦ ਪੂਰੀ ਕਰਦੇ ਆ। ਔਰ ਆਪਣੇ ਜਿਹੜੇ ਮਾਲ ਡੰਗਰ ਆ ਉਹਨਾਂ ਨੇ ਹੁਣ ਤੋਂ ਹੀ ਜਿਹੜੇ ਆ ਸਾਂਭਣੇ ਸ਼ੁਰੂ ਕਰ ਦਿੱਤੇ, ਆਪਣਾ ਸਮਾਨ ਜਿਹੜਾ ਹੁਣ ਤੋਂ ਹੀ ਸਾਂਭਣਾ ਸ਼ੁਰੂ ਕਰ ਦਿੱਤਾ ਕਿ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਕੋਈ ਵੀ ਉਮੀਦ ਨਹੀਂ ਹੈ ਕਿ ਪ੍ਰਸ਼ਾਸਨ ਉਹਨਾਂ ਦੇ ਲਈ ਬਚਾਅ ਦੇ ਲਈ ਕੋਈ ਕਦਮ ਉਠਾਏਗਾ। ਜੀ ਸੁਰਿੰਦਰ।
ਬਿਮਲ, ਤੁਸੀਂ ਇਸ ਖਬਰ ਤੇ ਸਾਡੇ ਨਾਲ ਬਣੇ ਰਹੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਜਾਣਕਾਰੀ ਦਿੱਤੀ ਸਾਨੂੰ। ਸਮੇਂ-ਸਮੇਂ ਤੇ ਰਾਬਤਾ ਕਾਇਮ ਕਰਾਂਗੇ, ਤੁਹਾਡੇ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਭਾਖੜਾ ਦੇ ਵਿੱਚ ਪਾਣੀ ਦਾ ਪੱਧਰ ਕਿੰਨਾ ਕੁ ਵਧਿਆ, ਕਿੰਨਾ ਕੁ ਘਟਿਆ ਤੇ ਕਿੰਨੀ ਕੁ ਹੋਰ Punjab ਦੇ ਮੈਦਾਨੀ ਇਲਾਕਿਆਂ ਦੇ ਵਿੱਚ ਵਸਦੇ ਲੋਕਾਂ ਨੂੰ ਹੋਰ ਇਸ ਤੋਂ ਕਿੰਨੀਆਂ ਸਮੱਸਿਆਵਾਂ ਪੈਦਾ ਹੋ ਸਕਦੀਆਂ ਨੇ ਤੇ ਉਹਨਾਂ ਨੂੰ ਅਪਡੇਟ ਕਰਦੇ ਰਹਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।